ਸਿਰਫ ਪਝੱਤਰ ਰੁਪਏ ਦੀ, ਓਨਲੀ ਪਝੱਤਰ।
ਠੀਕ ਹੈ ਜੀ। ਇਹ ਪਝੱਤਰ ਰੁਪਏ ਦਾ ਫਿਰ? ਜੀ।
ਕੋਈ ਵੀ ਗਾਹਕ ਮੇਰਾ ਚਾਹੇ ਕਸ਼ਮੀਰ ਤੋਂ ਆਵੇ, ਚਾਹੇ ਕੰਨਿਆ ਕੁਮਾਰੀ ਤੋਂ ਮਾਲ ਲੈਣ ਆਵੇ, ਕਿਸੇ ਨੂੰ ਨਾਲ ਬੋਰੇ ਪੈਕਿੰਗ ਦਾ ਸੋਚਣ ਦੀ ਲੋੜ ਨਹੀਂ, ਜੇਬ 'ਚ ਹੱਥ ਪਾ ਕੇ ਆਉਂਦਾ।
ਜੀ। ਜੀ।
ਆਪਣੀ ਜੁੱਤੀ ਨੂੰ ਏਦਾਂ ਨਹੀਂ ਕਰਨ ਦੇ ਸਕਦਾ, ਮੈਂ ਤੁਹਾਨੂੰ ਆਪ ਚੈੱਕ ਕਰਾ ਕੇ ਦੇ ਰਿਹਾ। ਇਹ ਬੂਟ ਸਿਰਫ ਦੋ ਸੌ ਰੁਪਏ ਦਾ ਹੈ ਜੀ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਜਿੰਨੇ ਵੀ ਸੱਜਣ ਵੇਂਹਦੇ ਪਏ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ। ਅੱਜ ਆਪਾਂ ਪਹੁੰਚੇ ਆ ਹਰਮਨ ਟਰੇਡਰਸ ਵਾਲਿਆਂ ਦੇ, ਹੋਲਸੇਲ ਬੂਟਾਂ ਦੀ ਦੁਕਾਨ ਆ ਇਹ, ਤੇ ਇੱਥੇ ਦੇ ਬੂਟ ਵੱਖ-ਵੱਖ ਵੈਰਾਈਟੀ, ਭਾਂਤ ਭਾਂਤ ਦੀ ਵੈਰਾਈਟੀ ਮਿਲਦੀ ਆ, ਤੇ ਆਪਾਂ ਸਾਰੀ ਜਾਣਕਾਰੀ ਲੈਂਦੇ ਆ। ਨਾਲ ਸਾਡੇ ਸਰਦਾਰ ਸਾਹਿਬ ਬੈਠੇ ਨੇ।
ਸਤਿ ਸ਼੍ਰੀ ਅਕਾਲ ਮਹਾਰਾਜ।
ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਮਹਾਰਾਜ, ਕਿਰਪਾ।
ਤੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਦੇਖੋ ਜੀ, ਕਿੱਡੇ ਇਤਫਾਕ ਦੀ ਗੱਲ ਹੈ, ਮੈਂ ਵੀ ਹਰਮਨ ਤੇ ਜਿਹੜੇ ਭਾਜੀ ਸਾਡੇ ਕੋਲ ਇੰਟਰਵਿਊ ਲਈ ਆਏ ਨੇ ਉਹ ਵੀ ਹਰਮਨ।
ਜੀ। ਜੀ। ਹਾਂਜੀ ਹਾਂਜੀ, ਇਹ ਮਹਾਰਾਜ ਜੀ ਕਰਾਉਂਦੇ ਆ ਜੀ ਮੇਲ ਮਿਲਾਪ।
ਦੇਖੋ ਜੀ, ਮੈਂ ਹਰਮਨ ਟਰੇਡਰਸ ਲੁਧਿਆਣਾ ਫੀਲਡਗੰਜ 'ਚ ਸਾਡੀ ਸ਼ੋਪ ਹੈ, ਬੂਟਾਂ ਦਾ ਹੋਲਸੇਲ ਦਾ ਕੰਮ ਹੈ।
ਜੀ। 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 ਜੀ।
ਐਡਰੈਸ ਤੁਹਾਨੂੰ ਸੌਖਾ ਦੱਸਾਂ, ਲੁਧਿਆਣਾ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹਰ ਇੱਕ ਬੰਦੇ ਨੂੰ ਪਤਾ ਹੈ।
ਹੂੰ। ਹਾਂਜੀ।
ਉੱਥੋਂ ਆ ਕੇ ਸਾਡਾ ਸਿਰਫ ਵਾਕਿੰਗ ਦਾ ਡਿਸਟੈਂਸ ਹੈ।
ਜੀ।
ਭਾਜੀ ਤੁਹਾਨੂੰ ਦਿਖਾਣਗੇ ਵੀ ਉੱਥੋਂ ਕਿਹੜਾ ਰਸਤਾ ਆ ਰਿਹਾ ਹੈ, ਨਹੀਂ ਤਾਂ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਤੁਸੀਂ ਸਾਰੇ ਸੇਵ ਕਰੋ, ਤੁਹਾਨੂੰ ਫੋਟੋਆਂ ਵੀ ਆਉਣਗੀਆਂ, ਪ੍ਰਾਈਸ ਵੀ ਦੱਸਾਂਗੇ, ਵੀਡੀਓ ਵੀ ਆਉਣਗੀਆਂ।
ਜੀ। ਠੀਕ ਹੈ ਜੀ। ਜੀ। ਜੀ।
ਸਾਡੇ ਨੰਬਰ ਤੇ ਮੈਸੇਜ ਛੱਡਿਓ।
ਜੀ।
ਜਿੱਥੇ ਵੀ ਤੁਸੀਂ ਰਹਿੰਦੇ ਹੋ, ਪੰਜਾਬ 'ਚ, ਹਿਮਾਚਲ 'ਚ, ਜੰਮੂ 'ਚ ਜਾਂ ਹੋਰ ਵੀ ਜਿਹੜੀ ਸਟੇਟ ਹੈ ਇੰਡੀਆ ਦੀ, ਹਰ ਇੱਕ ਪਾਸੇ ਸਾਡੀ ਸਪਲਾਈ ਹੈ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਸੈਂਟਰ 'ਚ ਆਪਾਂ ਬੈਠੇ ਹਾਂ ਲੁਧਿਆਣੇ ਸ਼ਹਿਰ 'ਚ, ਪੰਜਾਬ ਦੇ। ਕੋਈ ਵੀ ਗਾਹਕ ਮੇਰਾ ਚਾਹੇ ਕਸ਼ਮੀਰ ਤੋਂ ਆਵੇ, ਚਾਹੇ ਕੰਨਿਆ ਕੁਮਾਰੀ ਤੋਂ ਮਾਲ ਲੈਣ ਆਵੇ, ਕਿਸੇ ਨੂੰ ਨਾਲ ਬੋਰੇ ਪੈਕਿੰਗ ਦਾ ਸੋਚਣ ਦੀ ਲੋੜ ਨਹੀਂ, ਜੇਬ 'ਚ ਹੱਥ ਪਾ ਕੇ ਆਵੇ, ਆਰਡਰ ਲਿਖਾਵੇ, ਇੱਥੋਂ ਮਾਲ ਬੁੱਕ ਕਰਕੇ ਆਪਾਂ ਭੇਜਾਂਗੇ।
ਜੀ। ਜੀ। ਠੀਕ ਹੈ ਜੀ।
ਅਗਲਾ ਜੇ ਕਿਸੇ ਪਿੰਡ 'ਚ ਵੀ ਰਹਿੰਦਾ ਹੈ ਤੇ ਪ੍ਰੋਪਰ ਪਿੰਡ 'ਚ ਚਾਹੇ ਨਾ ਪਹੁੰਚ ਸਕੇ ਮਾਲ, ਪਰ ਪਿੰਡ ਦੇ ਨੇੜੇ ਤੇੜੇ ਜਿਹੜਾ ਵੀ ਸ਼ਹਿਰ ਹੋਏਗਾ ਉੱਥੇ ਤੱਕ, ਹਾਂ ਕਸਬਾ ਕਹਿ ਲਓ ਜਾਂ ਸ਼ਹਿਰ ਕਹਿ ਲਓ, ਉੱਥੇ ਤੱਕ ਅਸੀਂ ਮਾਲ ਪਹੁੰਚਾ ਦੇਵਾਂਗੇ।
ਹੂੰ। ਜੀ। ਕਸਬੇ ਹੁੰਦੇ ਆ। ਜੀ। ਠੀਕ ਹੈ ਜੀ।
ਤੇ ਦੂਜੀ ਗੱਲ ਜਿਹੜੀ ਪੇਮੈਂਟ ਦਾ ਹੁੰਦਾ ਚੱਕਰ, ਕਿਸੇ ਨੂੰ ਜੇਬ 'ਚ ਪਾ ਕੇ ਲਿਆਉਣ ਦੀ ਵੀ ਲੋੜ ਨਹੀਂ। ਮਾਡਰਨ ਜ਼ਮਾਨਾ ਹੈ, ਡਿਜੀਟਲ ਪੇਮੈਂਟ ਹੁੰਦੀ ਹੈ, ਚਾਹੇ ਤੁਸੀਂ ਗੂਗਲ ਕਰੋ, ਚਾਹੇ ਆਨਲਾਈਨ ਕਰੋ, ਚਾਹੇ ਸਾਡੇ ਅਕਾਊਂਟ 'ਚ ਟ੍ਰਾਂਸਫਰ ਕਰੋ, ਹਰ ਇੱਕ ਤਰ੍ਹਾਂ ਦੀ ਫੈਸਿਲਿਟੀ ਹੈ।
ਜੀ। ਜੀ। ਜੀ।
ਜਿਹੜੇ ਵੀ ਮੇਰੇ ਭਰਾ ਸੇਲ ਲਾਣਾ ਚਾਹੁੰਦੇ ਨੇ, ਕਿਤੇ ਵੀ ਕਿਸੇ ਕੋਲ ਗੱਡੀ ਹੋਵੇ ਗੱਡੀ ਤੇ ਰੱਖ ਕੇ ਵੇਚਣਾ ਚਾਹੁੰਦੇ ਹੋਣ, ਕਿਸੇ ਕੋਲ ਅੱਡਾ ਹੋਵੇ, ਠੀਆ ਹੋਵੇ, ਦੁਕਾਨ ਦੇ ਅੰਦਰ ਰੱਖ ਕੇ ਵੇਚਣਾ ਚਾਹੁੰਦੇ ਹੋਣ ਜਾਂ ਦੁਕਾਨ ਦੇ ਬਾਹਰ ਟੇਬਲ ਤੇ ਰੱਖ ਕੇ ਵੇਚਣਾ ਚਾਹੁੰਦੇ ਹੋਣ, ਬਹੁਤ ਟ੍ਰੈਂਡ ਹੈ।
ਜੀ। ਹੂੰ।
ਥੋੜੇ ਜਿਹੇ ਪੈਸੇ ਲਾ ਕੇ ਬਹੁਤ ਵਧੀਆ ਕੰਮ ਚੱਲ ਜਾਂਦਾ ਹੈ, ਕਿਸੇ ਦੀ ਡਿਪੈਂਡੈਂਸ ਨਹੀਂ।
ਹੂੰ। ਜੀ।
ਉਹਦੇ 'ਚ ਕੀ ਹੁੰਦਾ ਜੀ, ਇੱਕ ਤਾਂ ਢਾਈ ਸੌ ਵਾਲੀ ਸੇਲ ਲੱਗਦੀ ਹੈ, ਜੈਂਟਸ ਬੂਟਾਂ ਦੀ ਮੈਂ ਗੱਲ ਕਰ ਰਿਹਾ, ਸਾਡਾ ਮੇਨ ਕੰਮ ਜੈਂਟਸ ਬੂਟਾਂ ਦਾ ਹੈ।
ਜੀ। ਠੀਕ ਹੈ ਜੀ।
ਜੈਂਟਸ ਬੂਟ ਦੀ ਢਾਈ ਸੌ ਵਾਲੀ ਸੇਲ ਲੱਗਦੀ ਹੈ ਜੀ, ਸਾਢੇ ਤਿੰਨ ਸੌ ਵਾਲੀ ਸੇਲ ਲੱਗਦੀ ਹੈ ਜਾਂ ਪੰਜ ਸੌ ਵਾਲੀ, ਤਿੰਨ ਤਰ੍ਹਾਂ ਦੀ ਸੇਲ ਲੱਗਦੀ ਹੈ।
ਹੂੰ।
ਜਿਹਦਾ ਜਿੰਨਾ ਬਜਟ ਹੈ, ਥੋੜਾ ਬਜਟ ਹੈ ਘੱਟ ਰੇਟ ਵਾਲੀ ਸੇਲ ਲਾ ਲਓ, ਓਵਰ ਬਜਟ ਹੈ, ਜਗ੍ਹਾ ਖੁੱਲੀ ਹੈ, ਹੋਰ ਮਹਿੰਗੀ ਸੇਲ ਲੱਗ।
ਹੂੰ। ਤੇ ਇੱਕ ਭਾਜੀ ਐਂ ਆ ਵੀ ਹੁਣ ਕਈ ਵਾਰ ਬੰਦਾ ਵੀਡੀਓ ਵੇਖ ਕੇ ਸਿੰਗਲ ਪੀਸ ਲੈਣ ਵੀ ਆ ਜਾਂਦਾ, ਤੇ ਉਹਦਾ ਮਾਣ ਤਾਣ ਕੀਤਾ ਜਾਂਦਾ ਜੀ?
ਠੀਕ ਹੈ। ਵੈਸੇ ਦੇਖੋ, ਸਿੰਗਲ ਲਈ ਤਾਂ ਆਪਾਂ ਅਵੋਇਡ ਹੀ ਕਰਦੇ ਹਾਂ, ਪਰ ਜੇ ਕੋਈ ਹੁਣ ਆ ਹੀ ਗਿਆ ਸਾਡੇ ਅੱਡੇ ਤੇ, ਤੇ ਜ਼ਰੂਰ ਮਾਨ ਕਰਾਂਗੇ ਜੀ, ਜ਼ਰੂਰ ਦੇ ਕੇ ਤੇਰਾ ਤੋਰਾਂਗੇ ਤੇ ਨਾਲੇ ਰੇਟ ਵੀ ਹੋਲਸੇਲ ਹੀ ਲਾਵਾਂਗੇ।
ਜੀ। ਹਾਂਜੀ, ਠੀਕ ਹੈ।
ਹੋਰ ਦੱਸੋ, ਜੇ ਕੋਈ ਤੁਹਾਡਾ ਰੈਫਰੈਂਸ ਦਊਗਾ ਕਿ ਤੁਹਾਡੀ ਰਿਪੋਰਟ ਉਹ ਦੇਖ ਕੇ ਆਏ ਆ ਵੀਡੀਓ, ਤੇ ਜੇ ਹਰਮਨ ਜੀ ਵੀ ਮਾਨ ਨਾਲ ਆਏ ਨੇ ਤੇ ਇਹਨਾਂ ਨੇ ਸਾਡੇ ਕੋਲ ਆ ਕੇ ਵੀਡੀਓ ਬਣਾਈ ਹੈ, ਤੇ ਜੇ ਇਹਨਾਂ ਦੀ ਵੀਡੀਓ ਵੇਖ ਕੇ ਕੋਈ ਆਊਗਾ ਤੇ ਉਹਦਾ ਮਾਨ ਵੀ ਰੱਖਾਂਗੇ ਜੀ, ਜ਼ਰੂਰ ਦਵਾਂਗੇ।
ਹੂੰ। ਜੀ ਜੀ ਜੀ। ਠੀਕ ਹੈ ਜੀ। ਜੀ ਜੀ। ਠੀਕ ਹੈ। ਤੇ ਭਾਜੀ ਨੇ ਕਾਰੋਬਾਰ ਜਿਨ੍ਹਾਂ ਨੇ ਸ਼ੁਰੂ ਕਰਨਾ ਵਾ, ਉਹਨਾਂ ਨੂੰ ਸਾਰੇ ਵਧੀਆ ਵਧੀਆ ਟਿਪਸ ਦੇਤੇ ਆ ਆਪਦੇ।
ਬਿਲਕੁਲ ਜੀ, ਬਿਲਕੁਲ। ਹੁਣ ਮੈਂ ਤੁਹਾਨੂੰ ਆਪਣੀ ਥੋੜੀ ਜਿਹੀ ਵੈਰਾਈਟੀ ਵੀ ਦਿਖਾਣੀ ਚਾਹਨਾ ਕਿ ਕਿਸ ਰੇਟ 'ਚ ਆਪਾਂ ਵੇਚਦੇ ਹਾਂ।
ਜੀ।
ਆਓ ਮੈਂ ਤੁਹਾਨੂੰ ਆਪਣੀ ਵੈਰਾਈਟੀ ਦਿਖਾ।
ਠੀਕ ਹੈ ਜੀ, ਆ ਗਏ। ਲਓ ਜੀ ਭਾਜੀ, ਕਿਹੜੀ ਕਿਹੜੀ ਵੈਰਾਈਟੀ ਵਿਖਾ ਰਹੇ ਹੋ ਸਾਨੂੰ?
ਦੋਸਤੋ, ਬਾਕਾ ਬੁੱਕੀ ਨਾ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ, ਜਿਹੜੇ ਬੂਟਾਂ ਦਾ ਕੰਮ ਕਰਦੇ ਨੇ ਉਹਨਾਂ ਨੇ ਵੀ ਤੇ ਜਿਹੜੇ ਬੂਟ ਪਾਉਂਦੇ ਨੇ ਉਹਨਾਂ ਨੇ ਵੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਬਹੁਤ ਵਧੀਆ ਕੰਪਨੀ ਹੈ ਜੀ ਇੰਡੀਆ ਦੀ, ਆਨਲਾਈਨ ਵੀ ਮਾਲ ਵਿਕਦਾ ਇਹਨਾਂ ਦਾ ਤੇ ਆਫਲਾਈਨ ਵੀ।
ਹੂੰ। ਜੀ। ਐਮ ਆਰ ਪੀ ਇਹਦੀ ਹੈਗੀ ਆ ਪੈਂਤੀ ਸੌ ਬਾਈ।
ਆਹ ਦੇਖੋ ਜੀ, ਪੱਚੀ ਸੌ ਤੋਂ ਲੈ ਕੇ ਪੈਂਤੀ ਸੌ ਐਮ ਆਰ ਪੀ ਤੱਕ ਦੇ ਮਾਲ ਸਾਡੇ ਕੋਲ ਆਏ ਨੇ ਤੇ ਨੈਟ ਰੇਟ ਹੋਲਸੇਲ ਇਹਨਾਂ ਦਾ ਮੈਂ YouTube ਤੇ ਹੀ ਤੁਹਾਨੂੰ ਓਪਨ ਦੱਸ ਰਿਹਾ ਪੰਜ ਸੌ।
ਠੀਕ ਹੈ ਜੀ। ਅੱਛਾ, ਇਹ ਪੰਜ ਸੌ ਰੁਪਏ ਹੈ ਜੀ।
ਬਿਲਕੁਲ ਸਰ। ਤੇ ਇੱਕ ਹੋਰ ਫੈਸਿਲਿਟੀ ਹੈ, ਪੰਜ ਸੌ ਰੁਪਏ 'ਚ ਜ਼ਰੂਰੀ ਨਹੀਂ ਕਿ ਸੈੱਟ ਲਓ, ਜਿਹੜਾ ਵੀ ਤੁਹਾਨੂੰ ਸਾਈਜ਼ ਚਾਹੀਦਾ ਹੈ, ਜਿਹੜਾ ਵੀ ਕਲਰ ਚਾਹੀਦਾ ਹੈ, ਲੈ ਸਕਦੇ ਹੋ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਫਿਰ ਇਹਦੀ ਖਾਸੀਅਤ, ਇਹਦੇ ਅੰਦਰ ਪਤਾਵਾ ਵੀ ਮੈਮਰੀ ਹੁੰਦਾ ਹੈ।
ਜੀ।
ਮੈਮਰੀ ਇੱਕ ਮਟੀਰੀਅਲ ਦਾ ਨਾਮ ਹੁੰਦਾ ਹੈ ਜਿਹੜਾ ਬਹੁਤ ਸੌਫਟ ਹੁੰਦਾ ਹੈ।
ਠੀਕ ਹੈ ਜੀ।
ਸਾਡੇ ਸ਼ੂਜ਼ ਦੀ ਲਾਈਨ 'ਚ ਮੈਮਰੀ ਬਹੁਤ ਸੌਫਟ ਪਤਾਵੇ ਨੂੰ ਕਹਿੰਦੇ ਨੇ, ਤੇ ਇਹਦੇ ਪਤਾਵੇ 'ਚ ਵੀ ਮੈਮਰੀ ਹੈ, ਅੱਪਰ ਦੇ ਅੰਦਰ ਵੀ।
ਅੱਛਾ ਜੀ।
ਅੱਪਰ ਸਮਝ ਗਏ ਨਾ, ਜਿਹੜਾ ਉੱਪਰ ਵਾਲਾ ਮਟੀਰੀਅਲ ਹੈ ਉਹਦੇ ਅੰਦਰ ਵੀ।
ਹਾਂਜੀ, ਜਿਹੜਾ ਮਤਲਬ ਆਪਾਂ ਕਹਿੰਦੇ ਨੇ ਛੱਤ।
ਹਾਂ, ਛੱਤ ਜਿਹੜੀ ਹੈ ਨਾ, ਇਹਦੇ ਥੱਲੇ ਜਿਹੜਾ ਅਸਤਰ ਲੱਗਾ, ਉਹ ਅਸਤਰ ਵੀ ਮੈਮਰੀ ਵਾਲਾ ਹੈ, ਪੂਰਾ ਸੌਫਟ ਸ਼ੂਜ਼ ਹੈ।
ਹਾਂਜੀ। ਜੀ।
ਪੰਜ ਸੌ ਰੁਪਏ ਹੋਲਸੇਲ ਰੇਟ ਹੈ, ਜਿੰਨੇ ਦਾ ਮਰਜ਼ੀ ਤੁਸੀਂ ਵੇਚ ਸਕਦੇ ਹੋ।
ਠੀਕ ਹੈ। ਠੀਕ ਹੈ ਜੀ।
ਜਿੰਨੀ ਵਧੀਆ ਦੁਕਾਨ ਹੈ ਉਨਾ ਮਹਿੰਗਾ ਵਿਕਦਾ, ਜਿੰਨੀ ਨਾਰਮਲ ਦੁਕਾਨ ਹੈ ਥੋੜਾ ਘੱਟ ਰੇਟ ਤੇ ਵਿਕਦਾ, ਪਰ ਇਹ ਵਾ ਮਾਰਜਨ ਮਿਲੂਗਾ, ਤੁਹਾਡਾ ਗਾਹਕ ਨਹੀਂ ਮੁੜੂਗਾ।
ਠੀਕ ਹੈ ਜੀ। ਜੀ।
ਆਮ ਆਪਾਂ ਦੁਕਾਨਾਂ ਤੇ ਜਦੋਂ ਜਾਂਦੇ ਆ ਨਾ ਬ੍ਰਦਰ, ਜੁੱਤੀ ਦੇ ਨਹੀਂ ਕਿਸੇ ਵੀ ਦੁਕਾਨ ਤੇ ਜਾਂਦੇ ਆ, ਜੋ ਐਮ ਆਰ ਪੀ ਹੁੰਦੀ ਹੈ ਅਗਲਾ ਦਸ ਜਾਂ ਵੀਹ ਪਰਸੈਂਟ ਲੈਸ ਕਰਦਾ, ਪਰ ਕਈ ਵਾਰੀ ਕਸਟਮਰ ਦੀ ਕੋਸ਼ਿਸ਼ ਹੁੰਦੀ ਹੈ ਕਿ ਮੈਨੂੰ ਹੋਰ ਲੈਸ ਮਿਲੇ।
ਜੀ। ਹੂੰ। ਠੀਕ ਹੈ ਜੀ। ਹੂੰ।
ਸੋ ਇਹੋ ਜਿਹੇ ਮਾਲ ਨੇ ਕਿ ਕਸਟਮਰ ਜਿੰਨੀ ਮਰਜ਼ੀ ਲੈਸ ਕਰਾ ਲਵੇ, ਕਸਟਮਰ ਦਾ ਵੀ ਫਾਇਦਾ, ਦੁਕਾਨਦਾਰ ਦਾ ਵੀ।
ਠੀਕ ਜੀ।
ਦੂਜੀ ਗੱਲ, ਆਮ ਤੌਰ ਤੇ ਜੈਂਟਸ ਬੂਟਾਂ 'ਚ ਛੇ ਤੋਂ ਦਸ ਸਾਈਜ਼ ਹੁੰਦੇ ਨੇ, ਤੇ ਇਸ ਕੰਪਨੀ ਦੇ ਗਿਆਰਾਂ ਤੇ ਬਾਰਾਂ ਨੰਬਰ ਵਾਲੇ ਵੀ ਬੂਟ ਆਉਂਦੇ ਨੇ।
ਹਾਂਜੀ। ਇਹ ਗਿਆਰਾਂ ਨੰਬਰ ਹੈ ਇਸ ਟਾਈਮ।
ਗਿਆਰਾਂ ਤੇ ਬਾਰਾਂ, ਯਾਨੀ ਕੋਈ ਸਵਾ ਡੇਢ ਕੁਇੰਟਲ ਦਾ ਵੀ ਬੰਦਾ ਹੋਵੇ ਜਿਹਦਾ ਪੈਰ ਲੰਬਾ ਹੈ, ਉਹ ਵੀ ਇਹ ਸ਼ੂਜ਼ ਪਾ ਸਕਦਾ ਹੈ।
ਹਾਂਜੀ। ਠੀਕ ਹੈ ਜੀ। ਜੀ। ਠੀਕ ਹੈ ਜੀ।
ਐਦਾਂ ਦੇ ਮੋਸਟਲੀ ਮੈਂ ਪ੍ਰੈਫਰ ਇੰਡੀਅਨ ਬ੍ਰਾਂਡ ਨਹੀਂ ਕਰਦਾ, ਕਿਉਂਕਿ ਮੈਨੂੰ ਪਤਾ ਹੈ ਇੰਡੀਅਨ ਬ੍ਰਾਂਡ ਦਾ ਨਾ ਜਲਦੀ ਕਿਤੇ ਕੋਈ ਲਾਂਭਾ ਨਹੀਂ ਆਉਂਦਾ।
ਜੀ।
ਦੇਖੋ, ਚਾਹੇ ਗਾਹਕ ਦੋ ਸੌ ਦੀ ਜੁੱਤੀ ਲਵੇ, ਚਾਹੇ ਚਾਰ ਸੌ ਦੀ, ਚਾਹੇ ਪੰਜ ਸੌ ਦੀ, ਪਾਉਣ ਵਾਲੇ ਦੀ ਕੋਸ਼ਿਸ਼ ਹੁੰਦੀ ਹੈ ਮੇਰੀ ਘੱਟੋ ਘੱਟ ਇੱਕ ਸੀਜ਼ਨ ਤਾਂ ਹੰਡੇ ਨਾ।
ਠੀਕ ਹੈ ਜੀ। ਜੀ।
ਇਸ ਕਰਕੇ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ, ਮੈਂ ਤੁਹਾਨੂੰ ਹਜੇ ਦਿਖਾਊਂਗਾ ਜਿਹੜਾ ਸਾਡਾ ਡੇਢ ਸੌ ਰੁਪਏ ਦਾ ਵੀ ਬੂਟ ਹੈ ਨਾ ਹੋਲਸੇਲ 'ਚ, ਉਹਨੇ ਵੀ ਪੂਰੀ ਸਿਲਾਈ ਹੋ ਕੇ ਆਉਂਦੀ ਹੈ ਜੀ, ਪੂਰੀ ਸਿਲਾਈ ਕੀਤੀ ਹੁੰਦੀ ਹੈ।
ਹੂੰ। ਜੀ। ਠੀਕ ਹੈ ਜੀ।
ਇਹ ਨਹੀਂ ਕਿ ਜੁੱਤੀ ਖੁੱਲ ਗਈ, ਮਹੀਨੇ ਦੋ ਮਹੀਨੇ ਬਾਅਦ ਅਗਲਾ ਸੌ ਰੁਪਏ ਦੇ ਕੇ ਪੰਜਾਹ ਰੁਪਏ ਦੇ ਕੇ ਕਾਰੀਗਰ ਨੂੰ ਸਿਲਾਈ ਕਰਾਵੇ।
ਹੂੰ।
ਉਹ ਵੀ ਆਲਰੇਡੀ ਕੰਪਨੀ ਤੋਂ ਹੋ ਕੇ ਆਂਦੀ ਹੈ, ਉਹ ਵੀ ਸਿਰਫ ਡੇਢ ਸੌ ਰੁਪਏ।
ਜੀ। ਠੀਕ ਠੀਕ ਹੈ ਜੀ।
ਮੈਂ ਦਿਖਾਨਾ ਤੁਹਾਨੂੰ ਵੀ ਵੈਰਾਈਟੀ।
ਤੇ ਇਹ ਜਿਹੜੀ ਹੁਣ ਆ ਵੈਰਾਈਟੀ ਜਿੰਨੀ ਵੀ ਪਈ ਆ ਆਪਣੇ ਕੋਲ ਇਸ ਵਕਤ, ਇਹ ਕੀ ਰੇਟ ਹੈ ਜੀ ਇਹਦਾ?
ਹਾਂਜੀ, ਇਹ ਅੱਜ ਦਾ ਰੇਟ ਜਿਹੜਾ ਹੈ ਇਹਦਾ, ਬਾਕਾ ਬੁੱਕੀ ਦਾ ਮਾਲ ਸਕੀਮ 'ਚ ਆਇਆ ਹੋਇਆ ਹੈ, ਪੰਜ ਸੌ ਰੁਪਏ ਨੈਟ।
ਠੀਕ ਹੈ ਜੀ। ਜੁਲਾਈ ਮਹੀਨੇ 'ਚ ਵੀਡੀਓ ਬਣ ਰਹੀ ਹੈ ਬਈ, ਤੇ ਅੱਜ ਦਾ ਮੌਜੂਦਾ ਰੇਟ ਆ ਪੰਜ ਸੌ ਰੁਪਏ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਦੇਖੋ, ਆਪਾਂ ਤੇ ਐਜ਼ ਅ ਹੋਲਸੇਲਰ ਆਪਣਾ ਇੱਕ ਮਿਨੀਮਮ ਮਾਰਜਨ ਲੈਣਾ ਹੁੰਦਾ, ਤੇ ਜੇ ਸਾਡੇ ਕੋਲ ਖਰੀਦਣ ਵਾਲੇ ਆਉਂਦੇ ਨੇ ਤੇ ਆਪਾਂ ਨੂੰ ਵੇਚਣ ਵਾਲੇ ਵੀ ਚਾਹੀਦੇ ਸਰ।
ਜੀ। ਹੂੰ।
ਸੋ ਕਿਸੇ ਵੀ ਕੰਪਨੀ ਦਾ ਵਧੀਆ ਮਾਲ ਹੋਵੇ, ਸਾਫ ਸੁਥਰਾ, ਕੋਈ ਨੁਕਸ ਨਾ ਹੋਵੇ ਮਾਲ 'ਚ, ਕੋਈ ਲਾਂਭਾ ਨਾ ਆਉਂਦਾ ਹੋਵੇ, ਉਹ ਆਪਾਂ ਮਾਲ ਖਰੀਦ ਵੀ ਲਵਾਂਗੇ।
ਠੀਕ ਹੈ। ਹੂੰ। ਜੀ।
Harman traders Ludhiana Punjab ਤੋਂ।
ਠੀਕ। ਲਓ ਜੀ ਹੁਣ ਜੀ
ਜਿਵੇਂ ਤੁਹਾਨੂੰ ਦੱਸਿਆ ਹੈ ਕਿ ਡੇਢ ਸੌ ਰੁਪਏ 'ਚ ਵੀ ਬੂਟ, ਮੈਂ ਹੁਣ ਤੁਹਾਨੂੰ ਉਹ ਵਿਖਾਉਣ ਲੱਗਾ। ਆਹ ਦੇਖੋ ਜੀ।
ਆ ਸਾਰਾ ਬਈ ਹੁਣ ਜਿਹੜਾ ਭਾਜੀ ਦਿਖਾਉਣਗੇ ਡੇਢ ਸੌ ਰੁਪਏ 'ਚ ਮਿਲਦਾ ਜੀ।
ਹਾਂਜੀ, ਇਹ ਐਮ ਆਰ ਪੀ ਹੈ ਜੀ, ਦੇਖ ਸਕਦੇ ਹੋ ਪੰਜ ਸੌ ਉਣੰਜਾ ਰੁਪਏ, ਠੀਕ ਹੈ।
ਠੀਕ ਹੈ ਜੀ।
ਹੋਲਸੇਲ ਪ੍ਰਾਈਸ ਡੇਢ ਸੌ ਰੁਪਏ। ਆਹ ਦੇਖੋ, ਇੱਕ ਡਿਜ਼ਾਈਨ ਗੁਰਗਾਬੀ ਹੋ ਗਈ, ਦੂਜਾ ਡਿਜ਼ਾਈਨ ਲੇਸ ਵਾਲਾ ਜੀ, ਠੀਕ ਹੈ ਜੀ।
ਹੂੰ।
ਆਹੀ ਮੁਕੇਸ਼ਨ ਚ ਗੁਰਗਾਬੀ ਚ ਇੱਕ ਹੋਰ ਡਿਜ਼ਾਈਨ ਹੈ। ਉਸ ਤੋਂ ਬਾਅਦ ਤੀਜਾ ਡਿਜ਼ਾਈਨ ਮੈਂ ਲੇਸ ਵਾਲਾ ਦਿਖਾਵਾਂ, ਲੇਸ ਵਾਲਾ ਇਹਦੇ ਚ ਸਾਡਾ ਜ਼ਿਆਦਾ ਵਿਕਦਾ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਨ੍ਹਾਂ ਨੇ ਦਾਨ ਕਰਨੇ ਹੁੰਦੇ ਨੇ ਜਾਂ ਗੁੰਜਾਇਸ਼ ਬਹੁਤ ਘੱਟ ਹੁੰਦੀ ਹੈ, ਬਹੁਤ ਸਸਤੇ ਬੂਟ ਚਾਹੁੰਦੇ ਨੇ, ਉਹਨਾਂ ਲਈ ਵੀ ਸਾਡੇ ਕੋਲ ਸਿਰਫ ਸੌ ਰੁਪਏ ਚ ਬੂਟ ਹੈ ਜੀ।
ਹੂੰ। ਜੀ। ਆਹ ਸੌ ਰੁਪਏ ਦਾ ਬੂਟ ਆ ਜੀ।
ਹਾਂਜੀ, ਸੌ ਰੁਪਏ ਚ, ਨਾਲੇ ਵਾਸ਼ੇਬਲ। ਇਹਦੇ ਚ ਵੀ ਪੰਜ ਛੇ ਡਿਜ਼ਾਈਨ ਰੈਗੂਲਰ ਨੇ। ਆਹ ਚੀਜ਼ ਦੇਖੋ, ਇਹ ਸਿਰਫ ਡੇਢ ਸੌ ਰੁਪਏ ਦਾ ਹੈ। ਇਹਦੇ ਉੱਪਰ ਕੋਈ ਜਾਲੀ ਨਹੀਂ ਲੱਗੀ ਹੋਈ, ਸਾਰਾ ਮਟੀਰੀਅਲ ਵਾਟਰਪ੍ਰੂਫ ਹੈ, ਇਹ ਨਹੀਂ ਕਿ ਪਾਣੀ 'ਚ ਖਰਾਬ ਹੋਊਗਾ।
ਆਹ ਡੇਢ ਸੌ ਰੁਪਏ ਦਾ ਆਰਟੀਕਲ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਤੁਹਾਨੂੰ ਗੱਲ ਦੱਸੀ ਸੀ ਨਾ, ਆਹ ਦੇਖੋ ਸਟਿਚਿੰਗ, ਮਸ਼ੀਨੀ ਸਟਿਚਿੰਗ ਹੈ ਸਾਰੀ, ਤੁਹਾਨੂੰ ਨਜ਼ਰ ਆ ਰਹੀ ਹੋਣੀ ਕੈਮਰੇ 'ਚ।
ਜੀ। ਜੀ। ਅੱਛਾ। ਜੀ।
ਆਹ ਦੇਖੋ ਮਸ਼ੀਨੀ ਸਟਿਚਿੰਗ। ਆਮ ਤੌਰ ਤੇ ਗਾਹਕ ਜੇ ਸਸਤੀ ਜੁੱਤੀ ਲਵੇ ਢਾਈ ਤਿੰਨ ਸੌ ਦੀ, ਉਹਨੂੰ ਪਤਾ ਹੁੰਦਾ ਹੈ ਕਿ ਦੋ ਮਹੀਨੇ ਬਾਅਦ ਸਿਲਾਈ ਕਰਾਉਣੀ ਪੈਣੀ, ਪਰ ਉਹਦਾ ਸਿਲਾਈ ਦਾ ਵੀ ਪੰਜਾਹ ਬਚਾਤਾ।
ਹੂੰ।
ਡੇਢ ਸੌ ਲਿਜਾ ਕੇ ਤੁਸੀਂ ਚਾਹੇ ਢਾਈ ਸੌ ਹੋਲਸੇਲ ਕਰ ਲਓ, ਸੌਰੀ ਰਿਟੇਲ ਸੇਲ, ਜਾਂ ਦੋ ਸੌ ਵੀ ਕਰ ਸਕਦੇ ਹੋ, ਜਿੱਦਾਂ ਦੀ ਤੁਹਾਡੇ ਏਰੀਏ 'ਚ ਗਾਹਕੀ ਹੈ।
ਠੀਕ ਹੈ ਜੀ। ਸਮਝ। ਇਹ ਮਤਲਬ ਦੁਕਾਨਦਾਰਾਂ ਲਈ ਹੈ ਇਹ ਗੱਲ।
ਇਹ ਦੁਕਾਨਦਾਰਾਂ ਲਈ ਡੇਢ ਸੌ ਰੁਪਏ ਹੈ।
ਜੀ।
ਹਾਂ, ਮੈਂ
ਨਵੇਂ ਆਰਟੀਕਲ ਦਿਖਾਉਣਗੇ ਭਾਜੀ ਆਪਾਂ ਨੂੰ।
ਬਿਲਕੁਲ, ਤੁਸੀਂ ਪੁੱਛਿਆ ਸੀਗਾ ਫਾਰਮਲ, ਠੀਕ ਹੈ।
ਜੀ।
ਫਾਰਮਲ 'ਚ ਮੈਂ ਤੁਹਾਨੂੰ ਦੱਸਾਂ, I D ਬਹੁਤ ਵਧੀਆ ਹਿੰਦੁਸਤਾਨ ਦਾ ਬ੍ਰਾਂਡ ਹੈ, ਬਹੁਤ ਵੱਧ ਐਮ ਆਰ ਪੀ ਹੈ, ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ, ਪਰ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਜੋ ਰੇਟ ਸਾਡਾ ਉਹ ਕਿਤੇ ਨਹੀਂ ਆਉਣਾ।
ਜੀ। ਹੂੰ। ਠੀਕ ਹੈ ਜੀ।
ਪਿਓਰ ਲੈਦਰ ਦੀ ਜੁੱਤੀ ਹੈ, ਪਿਓਰ ਲੈਦਰ ਜਿਹਨੂੰ ਆਪਾਂ ਚਮੜਾ ਕਹਿੰਦੇ ਹਾਂ, ਅਸਤਰ ਵੀ ਲੈਦਰ ਦਾ, ਟੀ ਪੀ ਆਰ ਬਹੁਤ ਵਧੀਆ ਕੁਆਲਿਟੀ ਹੁੰਦੀ ਹੈ ਸੋਲ ਦੀ, ਜਿਹੜੀ ਨਾ ਕੱਸਦੀ ਨਾ ਟੁੱਟਦੀ ਨਾ ਸਲਿੱਪ ਹੁੰਦੀ, ਉਹ ਕੁਆਲਿਟੀ ਹੈ।
ਜੀ। ਹੂੰ। ਜੀ। ਹੂੰ। ਇੱਕ ਨਾ ਆਪਾਂ ਆਮ ਹੀ ਸੁਣਦੇ ਹਾਂ ਵੀ ਜਿਹੜੀ ਆਹ ਗਰਗਾਬੀ ਹੁੰਦੀ ਹੈ ਜਾਂ ਆਪਾਂ ਪਾਰਟੀ ਵੇਅਰ ਸ਼ੂ, ਇਹ ਪਾਣੀ ਦਾ ਬੜਾ ਖਤਰਾ ਹੁੰਦਾ ਇਹ ਤੋਂ।
ਹੁੰਦਾ, ਗੱਲ ਸਹੀ ਹੈ।
ਹਾਂਜੀ। ਹਾਂਜੀ।
ਤੇ ਪਰ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ ਹਰਮਨ ਜੀ, ਆਹ ਦੋ ਤਿੰਨ ਸਾਲਾਂ ਤੋਂ ਟ੍ਰੈਂਡ ਵੀ ਬੜਾ ਬਦਲ ਗਿਆ, ਫਾਰਮਲ ਦੀ ਡਿਮਾਂਡ ਬਹੁਤ ਘੱਟ ਗਈ।
ਜੀ। ਹੂੰ। ਜੀ।
ਟੋਟਲੀ ਸਪੋਰਟਸ ਸ਼ੂ ਦੀ ਮਾਰਕੀਟ ਇਸ ਟਾਈਮ।
ਹੂੰ।
ਸਾਡੇ ਕੋਲ ਅੱਸੀ ਨੱਬੇ ਪਰਸੈਂਟ ਗਰਮੀ 'ਚ ਵੀ ਸਪੋਰਟਸ ਸ਼ੂ ਦੀ ਮਤਲਬ ਡਿਮਾਂਡ ਵੱਧ ਗਈ।
ਜੀ।
ਇੱਕ ਨਾ ਤੁਸੀਂ ਦੇਖਿਆ ਹੋਣਾ, ਸਕੈਚਰ ਨੇ ਮੁਕੇਸ਼ਨ ਬਣਾਈ ਹੋਈ ਹੈ ਗੁਰਗਾਬੀ ਟਾਈਪ ਨਾ, ਉਸ ਟਾਈਪ ਦੇ ਡਿਜ਼ਾਈਨ ਬੜੇ ਵਿਕਣ ਲੱਗ ਗਏ।
ਹੂੰ ਹੂੰ ਹੂੰ। ਜੀ।
ਜਿਹੜਾ ਵੀ ਗਾਹਕ ਆਉਂਦਾ, ਜਿਹੜੀ ਵੀ ਦੁਕਾਨ ਤੋਂ ਆਉਂਦਾ, ਲਾਜ਼ਮੀ ਉਸ ਟਾਈਪ ਦੀ ਆਈਟਮ ਲੈ ਕੇ ਵੀ ਜਾਂਦਾ ਤੇ ਉਹ ਆਈਟਮ ਪਸੰਦ ਵੀ ਹਰ ਬੰਦਾ ਕਰਦਾ।
ਹੂੰ।
ਪੰਦਰਾਂ ਸਾਲ ਤੋਂ ਲੈ ਕੇ ਸੱਤਰ ਅੱਸੀ ਸਾਲ ਤੱਕ ਦੇ ਬੰਦੇ ਨੂੰ ਆਈਟਮ ਪਸੰਦ ਆਉਂਦੀ ਹੈ। ਤੇ ਥੋੜੀ ਨਾ ਲੈਦਰ ਦੀ ਡਿਮਾਂਡ ਵੀ ਘਟ ਗਈ।
ਜੀ।
ਗੱਲ ਤੁਹਾਡੀ ਸਹੀ ਹੈ, ਲੈਦਰ ਦੀ ਥੋੜੀ ਲਾਈਫ ਘੱਟ ਹੁੰਦੀ ਹੈ ਕਿਉਂਕਿ ਇਹ ਹੈਂਡ ਪੇਸਟਿੰਗ ਹੁੰਦੀ ਹੈ, ਹੱਥ ਨਾਲ ਚਿਪਕਾਇਆ ਜਾਂਦਾ, ਸੋ ਉਹਦੀ ਮਿਆਦ ਘੱਟ ਹੁੰਦੀ।
ਹੂੰ। ਜੀ। ਹਾਂਜੀ।
ਇਹ ਬਿਲਕੁਲ ਗੱਲ ਨਾਲ ਮੈਂ ਤੁਹਾਡੀ ਸਹਿਮਤ ਹਾਂ ਹਰਮਨ ਜੀ, ਚਾਹੇ ਤੁਸੀਂ ਜੁੱਤੀ ਦਾ ਕੰਮ ਨਹੀਂ ਕਰਦੇ ਪਰ ਨੌਲੇਜ ਤੁਹਾਨੂੰ ਹੈਗੀ ਹੈ।
ਹੂੰ। ਜੀ। ਹਾਂਜੀ। ਨਹੀਂ, ਆਪਾਂ ਸਿਆਣਿਆਂ ਤੋਂ ਜਿਵੇਂ ਸੁਣਦੇ ਹਾਂ, ਆਪਣੇ ਵੱਡੇ ਬਜ਼ੁਰਗਾਂ ਤੋਂ, ਉਹਨਾਂ ਦੇ ਆਧਾਰ 'ਤੇ ਆਪਾਂ।
ਬਿਲਕੁਲ, ਹਾਂ ਜੀ ਹਾਂ, ਬਿਲਕੁਲ ਸਿੱਖਣਾ ਚਾਹੀਦਾ। ਇੱਕ ਹੋਰ ਮੈਂ ਤੁਹਾਨੂੰ ਦੇਖੋ ਕਮਾਲ ਦੀ ਆਈਟਮ ਦਿਖਾਵਾਂ। ਇਹ ਵੀ ਪੀ ਆਰ ਕੰਪਨੀ ਦਾ ਪਲਾਸਟਿਕ ਦਾ ਬੂਟ ਹੈ, ਜਿਹਨੂੰ ਆਪਾਂ ਟੈਨਿਸ ਕਹਿ ਦਿੰਦੇ ਹਾਂ।
ਜੀ।
ਆਹ ਦੇਖੋ ਜੀ, ਸਿਰਫ ਪਝੱਤਰ ਰੁਪਏ ਦੀ, ਓਨਲੀ ਪਝੱਤਰ।
ਠੀਕ ਹੈ ਜੀ। ਇਹ ਪਝੱਤਰ ਰੁਪਏ ਦਾ ਫਿਰ?
ਚੱਪਲ ਨਹੀਂ ਆਉਂਦੀ ਪਝੱਤਰ ਰੁਪਏ ਦੀ, ਇਹ ਬੂਟ ਹੈ।
ਮੈਂ ਸੱਚੀ, ਮੈਂ ਅਗਲੀ ਗੱਲ ਮੇਰੀ ਆਹੀ ਕਹਿਣ ਲੱਗਿਆ ਸੀਗਾ ਵੀ ਪਝੱਤਰ ਰੁਪਏ ਦੀ ਚੱਪਲ ਨਹੀਂ ਆਉਂਦੀ ਹੈਗੀ।
ਨਾਲੇ ਜਿੰਨਾ ਮਰਜ਼ੀ ਹੰਡਾਓ, ਕੋਈ ਲਾਂਭਾ ਆਣਾ ਹੀ ਨਹੀਂ ਇਹਦਾ।
ਜੀ।
ਠੀਕ ਹੈ।
ਠੀਕ ਹੈ ਜੀ।
ਉਸ ਤੋਂ ਬਾਅਦ ਫਾਰਮਲ 'ਚ ਮੈਂ ਤੁਹਾਨੂੰ ਦਿਖਾ ਰਿਹਾ ਲਿਬਰਟੀ।
ਹੂੰ। ਲਿਬਰਟੀ ਕੰਪਨੀ ਦੀ।
ਜੇ ਸਵਾ ਸੌ ਕਰੋੜ ਦੀ ਆਬਾਦੀ ਹੈ ਨਾ ਹਿੰਦੁਸਤਾਨ ਦੀ, ਜਾਂ ਡੇਢ ਸੌ ਦੀ ਹੋ ਗਈ ਹੋਣੀ ਹੁਣ ਤਾਂ, ਤੇ ਲਿਬਰਟੀ ਬੱਚੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਨੂੰ ਪਤਾ ਹੈ ਕਿ ਮਾਲ ਵਧੀਆ ਹੁੰਦਾ ਹੈ।
ਜੀ। ਜੀ।
ਉਸ ਤੋਂ ਬਾਅਦ ਜਿਹੜੀ ਇਹਦੇ ਅੰਦਰ ਜੁੱਤੀ ਹੈ,
ਹੂੰ। ਜੀ।
ਇਹ ਪਿਓਰ ਲੈਦਰ 'ਚ, ਕਮਾਲ ਦੇਖੋ, ਪਿਓਰ ਲੈਦਰ ਦਾ ਉੱਪਰ ਹੈ ਸਾਰਾ, ਪਿਓਰ ਲੈਦਰ।
ਹੂੰ। ਜੀ। ਠੀਕ ਹੈ ਜੀ।
ਮੈਂ ਤੀਜੀ ਵਾਰੀ ਦੱਸ ਰਿਹਾ, ਪੀਯੂ ਸੋਲ ਹੈ।
ਠੀਕ ਹੈ ਜੀ।
ਜਿਹੜਾ ਬੰਦਾ ਕੰਮ ਕਰਦਾ ਜੁੱਤੀ ਦਾ ਸਮਝ ਜਾਏਗਾ ਪੀਯੂ ਸੋਲ ਕਿਹੜੀ ਕੁਆਲਿਟੀ ਹੁੰਦੀ ਹੈ, ਬਿਲਕੁਲ ਲਾਈਟ weight।
ਜੀ।
ਫਿਰ ਤੀਜੀ ਖਾਸੀਅਤ ਦਿਖਾਵਾਂ, ਇਹਨੂੰ ਵੀ ਸਟਿਚਿੰਗ ਦੇਖੋ, ਕਮਾਲ ਦੀ ਗੱਲ, ਪੂਰੀ ਜੁੱਤੀ ਪੂਰਾ ਰਾਉਂਡ ਸਿਲਾਈ।
ਹੂੰ। ਜੀ। ਜੀ।
ਠੀਕ ਹੈ। ਹੁਣ ਇਸ ਜੁੱਤੀ ਦਾ ਕੀ ਲਾਂਭਾ ਆਉਣਾ, ਇਹੋ ਜਿਹੇ ਮਾਲ ਵੇਚ ਕੇ ਆਪਾਂ ਖੁਸ਼ ਹਾਂ।
ਹੂੰ। ਇਹ ਵੈਸੇ ਵੀ ਜਿਵੇਂ ਆਪਾਂ ਕਹਿੰਦੇ ਵੀ ਜਿਹੜੇ ਵਰਕਰ ਕੰਮ ਕਰਦੇ ਹੁੰਦੇ ਆ ਜਾਂ ਉਹ ਆਪਣੀ।
ਹਾਂ ਬਿਲਕੁਲ ਬਿਲਕੁਲ, ਇੰਡਸਟਰੀ 'ਚ ਕਹਿ ਲਓ ਜਾਂ ਜਿਵੇਂ ਫੋਰਜਿੰਗ ਵਗੈਰਾ ਯੂਨਿਟਾਂ ਹੁੰਦੀਆਂ, ਉਹਨਾਂ ਲਈ ਤਾਂ ਬਹੁਤ ਵਧੀਆ।
ਜੀ। ਹੂੰ ਹੂੰ।
ਹੋਰ ਦੱਸਾਂ, ਮੈਂ ਕਹਿੰਦਾ ਪੰਜਾਬ ਪੁਲਿਸ ਜਾਂ ਸੀ ਆਰ ਪੀ ਐਫ ਜਾਂ ਬੀ ਐਸ ਐਫ, ਉਹ ਵੀ ਇਹ ਸ਼ੂਜ਼ ਟਰਾਈ ਕਰਦੇ ਨੇ, ਉਹ ਵੀ ਇਹੀ ਸ਼ੂਜ਼ ਪਾ ਕੇ ਖੁਸ਼ ਨੇ।
ਜੀ। ਹੂੰ। ਜੀ।
ਐਮ ਆਰ ਪੀ ਤੁਸੀਂ ਦੇਖੀ ਅਠਾਰਾਂ ਸੌ, ਅੱਧ ਬਣਦਾ ਨੌ ਸੌ, ਪਰ ਹੋਲਸੇਲ ਰੇਟ ਛੇ ਸੌ।
ਜੀ। ਜੀ। ਅੱਛਾ, ਇਹ ਛੇ ਸੌ ਰੁਪਏ ਦਾ।
ਹਾਂਜੀ, ਤੁਸੀਂ ਬ੍ਰਦਰ ਹਜ਼ਾਰ ਰੁਪਏ ਚ ਵੀ ਵੇਚ ਸਕਦੇ ਹੋ, ਅੱਠ ਸੌ ਵਾਲਾ ਗਾਹਕ ਵੀ ਨਹੀਂ ਤੁਹਾਡਾ ਮੁੜਨਾ।
ਠੀਕ ਹੈ।
ਹਰਮਨ ਟ੍ਰੇਡਰਸ ਤੇ ਜਿਹੜੀ ਵੀ ਪੇਮੈਂਟ ਆਣੀ ਹੈ ਦੋਸਤੋ, ਨੱਬੇ ਚਾਰ ਪੰਜਾਹ ਅਠਾਰਾਂ ਪੰਜ ਚੌਦਾਂ ਇਹ ਮੋਬਾਈਲ ਨੰਬਰ ਹੈ ਸਾਡਾ।
ਜੀ। ਜੀ।
ਇਹਦੇ ਤੇ ਨੰਬਰ ਤੇ ਕਨਫਰਮ ਜ਼ਰੂਰ ਕਰਨੀ ਹੈ ਤੁਸੀਂ ਪੇਮੈਂਟ ਪਾਉਣ ਤੋਂ ਪਹਿਲਾਂ, ਚਾਹੇ ਮੇਰਾ ਸਟਾਫ ਗੱਲ ਕਰੇ, ਚਾਹੇ ਕੋਈ ਸੇਲ ਵਾਲਾ ਮੁੰਡਾ ਗੱਲ ਕਰੇ ਦੁਕਾਨ ਤੋਂ, ਜਦੋਂ ਵੀ ਪੇਮੈਂਟ ਦਾ ਸਵਾਲ ਆਉਂਦਾ ਉਹ ਤੁਸੀਂ ਸਿਰਫ ਨੱਬੇ ਚਾਰ ਪੰਜਾਹ ਅਠਾਰਾਂ ਪੰਜ ਚੌਦਾਂ ਤੇ ਕਨਫਰਮ ਕਰਨੀ ਹੈ।
ਜੀ। ਹੂੰ। ਜੀ।
ਕੋਈ ਦਿਨ ਇਹੋ ਜਿਹਾ ਹੁੰਦਾ ਸਾਡੇ ਕੋਲ ਵੀਹ ਫੋਨ ਆਉਂਦੇ ਨੇ ਤੇ ਕੋਈ ਦਿਨ ਇਹੋ ਜਿਹਾ ਹੁੰਦਾ ਉਦੋਂ ਦਸ ਫੋਨ ਵੀ ਨਹੀਂ ਆਉਂਦੇ, ਤੇ ਉਦੋਂ ਤਾਂ ਫਿਰ ਸਾਰੇ ਦੇ ਫੋਨ ਅਟੈਂਡ ਕਰਨੇ ਸਾਡੇ ਲਈ ਈਜ਼ੀ ਹੁੰਦਾ, ਪਰ ਕਈ ਵਾਰੀ ਪ੍ਰੈਸ਼ਰ ਹੁੰਦਾ ਬਹੁਤ ਜ਼ਿਆਦਾ ਫੋਨ ਕਾਲ ਦਾ, ਤੇ ਜੇ ਕਿਸੇ ਵਜ੍ਹਾ ਨਾਲ ਫੋਨ ਨਹੀਂ ਅਟੈਂਡ ਹੋ ਪਾਉਂਦਾ ਤੁਸੀਂ WhatsApp ਕਰ ਦਿਓ, ਜਾਂ ਇਹ ਦਸ ਬਾਰਾਂ ਘੰਟੇ ਵੀਹ ਘੰਟੇ ਤੱਕ ਤੁਹਾਨੂੰ ਲਾਜ਼ਮੀ ਬੈਕ ਕਾਲ ਆ ਜਾਊਗੀ।
ਹੂੰ। ਜੀ। ਹੂੰ। ਜੀ। ਹੂੰ।
ਦੋਸਤੋ, ਮੈਂ ਤੁਹਾਨੂੰ ਦੱਸਾਂ, ਰਿਲੈਕਸੋ ਬ੍ਰਾਂਡ ਪੂਰੇ ਹਿੰਦੁਸਤਾਨ 'ਚ ਪਤਾ ਹਰ ਇੱਕ ਨੂੰ, ਉਹਦਾ ਫਲਾਈਟ ਦਾ ਮਾਲ ਆਂਦਾ ਜੀ।
ਹਾਂਜੀ ਜੀ।
ਆ ਪੀਯੂ ਚੱਪਲਾਂ ਦੇਖੋ, ਠੀਕ ਹੈ ਜੀ। ਜੋ ਵੀ ਐਮ ਆਰ ਪੀ ਹੁੰਦੀ ਹੈ, ਉਹਦਾ ਅੱਧ ਰੇਟ ਕਰ ਦੋ।
ਜੀ।
ਆ ਦੇਖੋ, ਇਹ ਵਾਸ਼ੇਬਲ ਚੱਪਲ ਹੁੰਦੀ ਹੈ, ਬਲੈਕ, ਬਰਾਊਨ, ਟੈਨ ਸਾਰੇ ਕਲਰ 'ਚ, ਜਦੋਂ ਮਰਜ਼ੀ ਇਹ ਮਾਲ ਰੈਗੂਲਰ ਆਉਂਦੇ ਨੇ।
ਠੀਕ ਹੈ ਜੀ। ਜੀ।
ਉਸ ਤੋਂ ਬਾਅਦ ਜੇ ਤੁਹਾਨੂੰ ਅਗਲੀ ਆਈਟਮ ਦਿਖਾਵਾਂ ਮੈਂ ਲੈਂਸਰ ਦੀ, ਇਹ ਵੀ ਬਹੁਤ ਅੱਛੀ ਇੰਡੀਅਨ ਕੰਪਨੀ ਹੈ।
ਠੀਕ ਹੈ ਜੀ।
ਆ ਦੇਖੋ ਸਰ, ਲੈਂਸਰ ਕੰਪਨੀ ਦੀ। ਇਹ ਜੈਂਟਸ, ਲੇਡੀਜ਼, ਬੱਚੇ, ਹਰ ਇੱਕ ਬੰਦਾ ਪਾ ਸਕਦਾ ਇਸ ਬੈਲੀ ਨੂੰ, ਕਾਮਨ ਆਈਟਮ ਹੈ।
ਠੀਕ ਹੈ ਜੀ। ਜੀ।
ਠੀਕ ਹੈ, ਤਿੰਨ ਸੌ ਉਣੰਜਾ ਐਮ ਆਰ ਪੀ ਹੈ, ਹੋਲਸੇਲ ਰੇਟ ਸਿਰਫ ਡੇਢ ਸੌ ਰੁਪਏ।
ਜੀ।
ਯਾਨੀ ਹਾਂਜੀ, ਕੁਝ ਆਈਟਮਾਂ ਇਹੋ ਜਿਹੀਆਂ ਨੇ ਅੱਧ ਰੇਟ ਤੋਂ ਵੀ ਘੱਟ ਪੈ ਗਈ ਜੀ।
ਇਹ ਡੇਢ ਸੌ ਰੁਪਏ ਦਾ ਜੀ।
ਤਿੰਨ ਸੌ ਉਣੰਜਾ ਦਾ ਜੇ ਆਪਾਂ ਅੱਧ ਕਰੀਏ, ਇੱਕ ਸੌ ਪਝੱਤਰ ਬਣਦਾ ਜੀ, ਡੇਢ ਸੌ ਹੋਲਸੇਲ।
ਠੀਕ ਹੈ ਜੀ। ਜੀ।
ਕਿਆ ਦੇਖੋ ਜੀ, ਪੈਰਾਗੋਨ,
ਠੀਕ ਹੈ ਜੀ।
ਇਹ ਪੈਰਾਗੋਨ ਵੀ ਬਹੁਤ ਅੱਛੀ ਕੰਪਨੀ ਹੈ। ਮੈਂ ਦੱਸਿਆ ਨਾ, ਮੋਸਟਲੀ ਕੰਪਨੀਆਂ ਦਾ ਮਾਲ ਆਪਾਂ ਵੇਚਦੇ ਹਾਂ। ਐਮ ਆਰ ਪੀ ਤੁਸੀਂ ਵੇਖ ਸਕਦੇ ਹੋ ਤੇ ਹੋਲਸੇਲ ਪ੍ਰਾਈਸ ਇਹਦਾ ਸਿਰਫ ਤਿੰਨ ਸੌ ਰੁਪਏ।
ਜੀ। ਠੀਕ ਹੈ ਜੀ।
ਠੀਕ ਹੈ ਜੀ।
ਜੀ।
ਪ੍ਰੀਮੀਅਮ ਰੇਂਜ ਵੀ ਹੁੰਦੀ ਹੈ, ਇਕਨੋਮੀ ਰੇਂਜ ਵੀ ਹੁੰਦੀ ਹੈ।
ਜੀ।
ਮੈਂ ਫਲਾਈਟ ਦਾ ਇੱਕ ਹੋਰ ਆਰਟੀਕਲ ਦਿਖਾਵਾਂ। ਆਹ ਫਲਾਈਟ ਦੀ ਚੱਪਲਾਂ ਹੋ ਗਈਆਂ, ਠੀਕ ਹੈ ਜੀ। ਕਿੰਨੀ ਐਮ ਆਰ ਪੀ ਹੈ? ਦੋ ਸੌ ਉਨੱਤੀ ਰੁਪਏ ਤੇ ਹੋਲਸੇਲ ਪ੍ਰਾਈਸ ਸਿਰਫ ਸੌ ਰੁਪਏ।
ਠੀਕ ਹੈ ਜੀ।
ਆਹ ਦੇਖ ਸਕਦੇ ਹੋ, ਚਾਰ ਸੌ ਬਿਆਲੀ ਆਰਟੀਕਲ ਹੈ ਇਹਦਾ।
ਜੀ।
ਆਰਟੀਕਲ ਵੀ ਕੰਪਨੀ ਦੇ ਹੀ ਹੁੰਦੇ ਨੇ, ਪ੍ਰੋਪਰ ਹਰ ਚੀਜ਼ ਬ੍ਰਾਂਡਿੰਗ ਵਗੈਰਾ। ਦੋ ਸੌ ਉਨਾਸੀ ਐਮ ਆਰ ਪੀ ਹੈ ਜੀ।
ਜੀ।
ਹੁਣ ਕਰ ਲਓ ਇਹਦਾ ਹਾਫ।
ਠੀਕ।
ਇਹ ਸਕੂਲ ਸ਼ੂ, ਠੀਕ ਹੈ ਨਾ, ਪੰਜ ਸਾਲ ਦੇ ਬੱਚੇ ਤੋਂ ਲੈ ਕੇ ਪੰਦਰਾਂ ਸਾਲ ਦੇ ਬੱਚੇ ਲਈ ਸਕੂਲ ਸ਼ੂ ਹਰ ਇੱਕ ਦੁਕਾਨ ਦੀ ਲੋੜ ਹੁੰਦੀ ਹੈ।
ਠੀਕ ਹੈ ਜੀ।
ਇਹਦੇ ਚ ਸਾਰੇ ਸਾਈਜ਼ ਮਿਲੂਗੇ, ਮੁੰਡੇ ਦੇ ਵੀ, ਕੁੜੀਆਂ ਦੇ ਵੀ।
ਹੂੰ। ਠੀਕ ਹੈ ਜੀ।
ਦੋਸਤੋ, ਐਫ ਟੀ ਆਰ ਬਹੁਤ ਵਧੀਆ ਬ੍ਰਾਂਡ ਹੈ, ਨਿਟਿੰਗ ਵਾਲਾ ਅੱਪਰ ਹੈ, ਈਵਾ ਸੋਲ ਹੈ, ਬਿਲਕੁਲ ਲਾਈਟ weight।
ਜੀ।
ਆ ਦੇਖੋ, ਠੀਕ ਹੈ, ਦੋ ਸੌ ਦਸ ਤੇ ਦੋ ਸੌ ਵੀਹ ਦੋ ਰੇਟਾਂ ਵਾਲਾ ਮਾਲ ਹੈ।
ਹੂੰ।
ਠੀਕ ਹੈ, ਚਾਰ ਪੰਜ ਡਿਜ਼ਾਈਨ ਹੈ, ਡਿਜ਼ਾਈਨਾਂ ਦੇ ਅਕੋਰਡਿੰਗ ਅਲੱਗ-ਅਲੱਗ ਰੇਟ ਹੈ।
ਅੱਛਾ ਜੀ। ਜੀ।
ਸਾਈਜ਼ ਛੇ ਤੋਂ ਨੌ, ਸੱਤ ਤੋਂ ਦਸ, ਬਲੈਕ, ਬਲੂ, ਗ੍ਰੇ, ਨੇਵੀ। ਉਸ ਤੋਂ ਬਾਅਦ ਹੈ ਕੈਂਪਸ ਦਾ ਬੂਟ ਦੋ ਸੌ ਰੁਪਏ ਚ, ਫਲੈਕਸੀਬਲ ਬੂਟ ਹੈ ਜੀ, ਪੂਰਾ ਫਲੈਕਸੀਬਲ।
ਅੱਛਾ, ਇਹ ਵੀ ਫਲੈਕਸੀਬਲ ਹੈ ਜੀ।
ਮੈਂ ਕਿਹਾ ਆਹ ਦੇਖੋ ਜੀ, ਕੋਈ ਦੁਕਾਨਦਾਰ
ਜਿਵੇਂ ਆਪਾਂ ਕਹਿ ਦਈਏ ਨਾ ਸਪੰਜ ਮੁੜ ਜਾਂਦੀ ਹੈ ਸਪੰਜ।
ਕੋਈ ਦੁਕਾਨਦਾਰ ਆਪਣੀ ਜੁੱਤੀ ਨੂੰ ਏਦਾਂ ਨਹੀਂ ਕਰਨ ਦੇ ਸਕਦਾ। ਮੈਂ ਤੁਹਾਨੂੰ ਆਪ ਚੈੱਕ ਕਰਾ ਕੇ ਦੇ ਰਿਹਾ। ਇਹ ਬੂਟ ਸਿਰਫ ਦੋ ਸੌ ਰੁਪਏ ਦਾ ਹੈ ਜੀ, ਵਾਸ਼ੇਬਲ ਬੂਟ ਹੈ, ਹੋਲਸੇਲ ਪ੍ਰਾਈਸ।
ਇਹ ਦੋ ਸੌ ਰੁਪਏ ਦਾ ਜੀ।
ਸਨੀਕਰ ਬੱਚੇ ਬਹੁਤ ਖੁਸ਼ ਹੋ ਕੇ ਪਾਉਂਦੇ ਨੇ ਇਹਨੂੰ।
ਠੀਕ ਹੈ ਜੀ।
ਉਸ ਤੋਂ ਬਾਅਦ ਅੱਗੇ ਆ ਗਏ ਜੀ ਆਪਾਂ, ਆ ਦੇਖੋ, ਫੈਂਸੀ ਸ਼ੂ, ਲਾਈਟ weight ਬਿਲਕੁਲ।
ਹੂੰ।
ਇਹਨੂੰ ਮੈਸ਼ ਕਹਿੰਦੇ ਆਪਾਂ, ਰਾਈਸ ਮੈਸ਼। ਆ ਦੇਖੋ ਕਿੰਨੇ ਪਿਆਰੇ ਸਿਲੀਕੋਨ ਦੀ ਮੈਚਿੰਗ ਹੈ।
ਜੀ।
ਇਹ ਢਾਈ ਸੌ ਰੁਪਏ।
ਇਹ ਦੋਨੇ ਪੀਸ?
ਹਾਂਜੀ ਹਾਂਜੀ। ਉਸ ਤੋਂ ਬਾਅਦ ਇੱਕ ਨਾ ਕਲੀਟੋਜ਼, ਮੇਰੇ ਖਿਆਲ ਨਾਲ ਇਹ ਵੀ ਬਹੁਤ ਵਧੀਆ ਬ੍ਰਾਂਡ ਹੈ। ਇਹ ਵੀ ਆਪਾਂ ਐਮ ਆਰ ਪੀ ਤੋਂ ਅੱਧ ਰੇਟ ਤੇ ਹੀ ਵੇਚਦੇ ਹਾਂ।
ਜੀ।
ਠੀਕ ਹੈ ਨਾ, ਦੇਖ ਸਕਦੇ ਹੋ ਨਾ ਮੇਕਿੰਗ ਕਿੰਨੀ ਪਿਆਰੀ ਹੈ। ਜਿਹੜੇ ਕਲਰ ਦਾ ਅੱਪਰ ਹੈ ਆਫ ਵਾਈਟ, ਸੇਮ ਕਲਰ ਦਾ ਅਸਤਰ ਹੈ, ਸੇਮ ਕਲਰ ਦਾ ਹੀ ਸੋਲ ਹੈ।
ਸੋਹਣਾ ਜੀ। ਹੂੰ
ਬਹੁਤ ਯਾਨੀ ਜਿੰਨੀ ਵੀ ਪਿਆਰੀ ਤੋਂ ਪਿਆਰੀ ਆਪਾਂ ਮੈਚਿੰਗ ਕਰ ਸਕਦੇ ਹਾਂ, ਕੰਪਨੀ ਨੇ ਕੀਤੀ ਹੈ ਉਦਾਂ ਹੀ ਐਮ ਆਰ ਪੀ ਤੋਂ ਅੱਧ ਰੇਟ ਤੇ।
ਹੂੰ
ਉਸ ਤੋਂ ਬਾਅਦ ਹੋਰ ਵੀ ਇਦਾਂ ਹੀ ਢਾਈ ਸੌ ਵਾਲੀ ਰੇਂਜ ਹੋ ਗਈ ਜਾਂ ਦੋ ਸੌ ਵਾਲੀ ਰੇਂਜ ਹੋ ਗਈ। ਇਹ ਮਾਲ ਸੇਲ 'ਚ ਵੀ ਬੜਾ ਵਿਕਦਾ ਹੈ ਤੇ ਉਸ ਤੋਂ ਬਾਅਦ ਜੇ ਦੁਕਾਨ ਤੇ ਕੋਈ ਵੇਚਣਾ ਚਾਹੇ, ਦੁਕਾਨ ਤੇ ਵੇਚ।
ਇਹ ਜਿਹੜਾ ਤੁਸੀਂ ਆਹ ਬੂਟ ਵਿਖਾਇਆ ਸੀ, ਇਹਦਾ ਕੀ ਰੇਟ ਹੋਊਗਾ ਜਿਵੇਂ ਤੁਸੀਂ?
ਇਹਦੀ ਸਤਾਰਾਂ, ਅਠਾਰਾਂ, ਉੱਨੀ ਸੌ ਐਮ ਆਰ ਪੀ ਹੈ।
ਜੀ।
ਜੇ ਮੈਂ ਲੁਧਿਆਣੇ ਗੱਲ ਕਰਾਂ, ਫਿਰੋਜ਼ਪੁਰ ਰੋਡ ਤੇ ਪਤਾ ਨਹੀਂ ਕਿਸੇ ਮਾਲ ਦੇ ਅੰਦਰ ਇਹਦਾ ਸ਼ੋਰੂਮ ਵੀ ਹੈ ਜੀ, ਉੱਥੇ ਮੇਰੇ ਖਿਆਲ ਨਾਲ ਐਮ ਆਰ ਪੀ ਤੇ ਹੀ ਵੇਚਦੇ ਹੋਣੇ।
ਠੀਕ ਹੈ ਜੀ।
ਇਹ ਸਿਰਫ ਆਪਾਂ ਹੀ ਆ ਜਿਹੜੇ।
ਅੱਛਾ ਜੀ। ਤੁਹਾਡੇ ਕੋਲ ਅੱਧ ਰੇਟ ਤੇ ਮਿਲੂਗਾ?
ਹਾਂ ਬਿਲਕੁਲ, ਇੱਕ ਵਾਰੀ ਆ ਕੇ ਬੂਟਾਂ ਦੀ ਵੈਰਾਈਟੀ ਸਾਡੀ ਵੀ ਦੇਖਿਓ।
ਜੀ।
ਜੇ ਤੁਸੀਂ ਸੋਚ ਕੇ ਆਓਗੇ ਨਾ ਪੰਜ ਹਜ਼ਾਰ ਦਾ ਮਾਲ ਲੈਣਾ, ਤੁਹਾਡਾ ਪੰਦਰਾਂ ਦਾ ਹੋ ਜਾਊਗਾ।
ਠੀਕ ਹੈ ਜੀ। ਹੂੰ ਜੀ, ਮਤਲਬ ਗਾਂਹ ਦੀ ਗਾਂਹ ਪਸੰਦ ਆਉਂਦਾ ਰਹੇ।
ਧੰਨਵਾਦ। ਬਿਲਕੁਲ, ਨਾਲੇ ਚੈਨ ਬਣ ਜਾਂਦੀ ਹੈ। ਜਿਹੜਾ ਇੱਕ ਵਾਰੀ ਫਿਰ ਦੁਕਾਨਦਾਰ ਮਾਲ ਲੈ ਕੇ ਜਾਂਦਾ, ਅੱਗੋਂ ਜਦੋਂ ਦੱਸਦਾ ਕਿ ਚੀਜ਼ ਚੰਗੀ ਹੈ, ਮੈਂ ਮਾਰਜਨ ਨਾਲ ਵੇਚੀ ਹੈ, ਜੁੱਤੀ ਦਾ ਕੋਈ ਲਾਂਭਾ ਵੀ ਹੈ ਨਹੀਂ, ਅੱਗੇ ਦੀ ਅੱਗੇ ਹੋਰ ਕਸਟਮਰ ਸਾਡੇ ਨਾਲ ਜੁੜਦੇ ਨੇ।
ਜੀ। ਹੂੰ ਜੀ।
ਬਹੁਤ ਬਹੁਤ ਧੰਨਵਾਦ ਹਰਮਨ ਜੀ, ਹੁਣ ਮੈਂ thanks ਵੀ ਕਰਦਾ, ਤੁਸੀਂ ਬਹੁਤ ਵਧੀਆ ਆਏ ਮਿਲੇ, ਬਹੁਤ ਵਧੀਆ ਤੁਹਾਡਾ ਵੀ ਨੇਚਰ ਹੈ ਤੇ ਅੱਗੋਂ ਵੀ ਮਿਲਦੇ ਰਹੀਓ।
ਜੀ, ਤੁਹਾਡਾ ਵੀ ਧੰਨਵਾਦ ਜੀ। ਜੀ। ਠੀਕ।
ਧੰਨਵਾਦ।